ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਦੋਂ ਉਹਨਾਂ ਦੇ ਜੀਜਾ ਜੀ ਜੈ ਰਾਮ ਜੀ ਆਪਣੇ ਕੋਲ ਬੁਲਾ ਲੈਂਦੇ ਨੇ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਘਰੋਂ ਤੁਰ ਕੇ ਗੁਰੂ ਜੀ ਸੁਲਤਾਨਪੁਰ ਅੱਪੜੇ। ਬੇਬੇ ਨਾਨਕੀ ਮਿਲ ਕੇ ਬੜੀ ਪ੍ਰਸੰਨ ਹੋਈ। ਜੈ ਰਾਮ ਨੇ ਬੜਾ ਆਦਰ ਸਤਿਕਾਰ ਕੀਤਾ। ਦੋ ਚਾਰ ਦਿਨ ਮਗਰੋਂ ਜੈ ਰਾਮ ਨਵਾਬ ਦੀ ਆਗਿਆ ਲੈ ਕੇ ਜਗਤ ਦੇ ਮਾਲਕ ਨੂੰ ਨਵਾਬ ਦੀ ਨੌਕਰੀ ਲਈ ਲੈ ਗਿਆ। ਨਵਾਬ ਨੇ ਬਹੁਤ ਗੱਲਾਂ ਬਾਤਾਂ ਕੀਤੀਆਂ ਤੇ ਆਖਿਆ, ਇਹ ਬਹੁ ਦਿਆਨਤਦਾਰ ਪੁਰਖ ਜਾਪਦਾ ਹੈ, ਭਲਾ ਹੈ, ਵਿੱਦਿਆ ਵਾਲਾ ਹੈ, ਮੇਰਾ ਕੰਮ ਚੰਗਾ ਕਰੇਗਾ, ਇਸ ਨੂੰ ਮੋਦੀ ਖਾਨੇ ਤੇ ਲਾਓ। ਸੋ ਮੋਦੀ ਖਾਨੇ ਦਾ ਕੰਮ ਚੰਗਾ ਸਪੁਰਦ ਹੋ ਗਿਆ। ਖਾਣ ਵੱਲੋਂ ਸਰੋਪਾ ਮਿਲਿਆ, ਕੁਝ ਅਲੂਫਾ ਅਰਥਾਤ ਰਸਤਾਂ ਮੁਕੱਰਰ ਹੋਈਆਂ ਤੇ ਕੁਝ ਤਲਬ। ਕੰਮ ਮੋਦੀ ਦਾ ਬਹੁਤ ਅੱਛਾ ਨਿਭਣ ਲੱਗਾ। ਸੱਚੇ ਤੇ ਸੁੱਚੇ ਹੱਥਾਂ ਵਿੱਚ ਕੁਛ ਹੁੰਦਾ ਸੋ ਸੋਹਣਾ ਹੁੰਦਾ ਹੈ। ਨਵਾਬ ਦਾ ਨੁਕਸਾਨ ਰੱਤੀ ਨਾ ਹੋਵੇ ਤੇ ਹਰੇਕ ਨੂੰ ਚੀਜ਼ ਪੂਰੀ ਤੇ ਚੰਗੀ ਮਿਲੇ। ਸਾਰੇ ਨੌਕਰ ਚਾਕਰ ਅਫਸਰ ਜਿਨ੍ਹਾਂ ਨੂੰ ਸਰਕਾਰੋਂ ਸਮਾਨ ਮਿਲਦੇ ਸਨ, ਬੜੇ ਪ੍ਰਸੰਨ ਹੋਣ ਲੱਗੇ ਤੇ ਇਸ ਪ੍ਰਸੰਨਤਾਈ ਦੀਆਂ ਖਬਰਾਂ ਨਵਾਬ ਪਾਸ ਵੀ ਅੱਪੜ ਗਈਆਂ ਕਿ ਨਵਾਂ ਮੋਦੀ ਕੋਈ ਸੱਚ ਪੁੱਤਰ ਹੈ, ਪੂਰਾ ਜੋਖਦਾ ਹੈ, ਕਿਸੇ ਨੂੰ ਕਸਰ ਨਹੀਂ ਲਾਉਂਦਾ, ਹਰੇਕ ਨਾਲ ਇੱਕੋ ਜਿਹਾ ਵਰਤਦਾ ਹੈ ਤੇ ਸਰਕਾਰੀ ਮਾਲ ਵੀ ਕੋਈ ਪਹਿਮਾਨਗੀ ਨਹੀਂ ਕਰਦਾ, ਨਾ ਸਰਕਾਰ ਨਾਲ, ਨਾ ਪ੍ਰਜਾ ਨਾਲ ਤੇ ਨਾ ਹੀ ਅਹਿਲਕਾਰਾਂ ਨਾਲ। ਨਵਾਬ ਇਸ ਕਰਕੇ ਬਹੁਤ ਖੁਸ਼ ਹੋਇਆ ਤੇ ਪਿਆਰ ਕਰਨ ਲੱਗਾ ਤੇ ਆਪ ਦੀ ਆਖੀ ਕੋਈ ਗੱਲ ਹੋਵੇ ਸੋ ਮੰਨ ਲੈਂਦਾ। ਕਿਰਤ ਵਿੱਚ ਤਾਂ ਆਪ ਨੇ ਜਸ ਪਾਇਆ ਤੇ ਆਪਣਾ ਕੰਮ ਪੂਰਾ ਨਿਭਾਇਆ। ਦੂਜੇ ਪਾਸੇ ਆਪਣੇ ਰੱਬੀ ਰੰਗ ਨੂੰ ਤਾਂ ਰਤਾ ਵੀ ਨਹੀਂ ਵਿਸਰੇ। ਉਹ ਸੁਭਾਅ, ਉਹ ਸ਼ੌਂਕ, ਉਹ ਵਰਤਾਓ। ਪਹਿਰੀ ਰਾਤ ਕਹਿੰਦੇ ਉੱਠ ਕੇ ਬੰਨ ਨੂੰ ਚਲੇ ਜਾਣਾ। ਇੱਕ ਵੇਈਂ ਛੋਟੀ ਨਦੀ ਇੱਥੇ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਦੋਂ ਉਹਨਾਂ ਦੇ ਜੀਜਾ ਜੀ ਜੈ ਰਾਮ ਜੀ ਆਪਣੇ ਕੋਲ ਬੁਲਾ ਲੈਂਦੇ ਨੇ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਘਰੋਂ ਤੁਰ ਕੇ ਗੁਰੂ ਜੀ ਸੁਲਤਾਨਪੁਰ ਅੱਪੜੇ। ਬੇਬੇ ਨਾਨਕੀ ਮਿਲ ਕੇ ਬੜੀ ਪ੍ਰਸੰਨ ਹੋਈ। ਜੈ ਰਾਮ ਨੇ ਬੜਾ ਆਦਰ ਸਤਿਕਾਰ ਕੀਤਾ। ਦੋ ਚਾਰ ਦਿਨ ਮਗਰੋਂ ਜੈ ਰਾਮ ਨਵਾਬ ਦੀ ਆਗਿਆ ਲੈ ਕੇ ਜਗਤ ਦੇ ਮਾਲਕ ਨੂੰ ਨਵਾਬ ਦੀ ਨੌਕਰੀ ਲਈ ਲੈ ਗਿਆ। ਨਵਾਬ ਨੇ ਬਹੁਤ ਗੱਲਾਂ ਬਾਤਾਂ ਕੀਤੀਆਂ ਤੇ ਆਖਿਆ, ਇਹ ਬਹੁ ਦਿਆਨਤਦਾਰ ਪੁਰਖ ਜਾਪਦਾ ਹੈ, ਭਲਾ ਹੈ, ਵਿੱਦਿਆ ਵਾਲਾ ਹੈ, ਮੇਰਾ ਕੰਮ ਚੰਗਾ ਕਰੇਗਾ, ਇਸ ਨੂੰ ਮੋਦੀ ਖਾਨੇ ਤੇ ਲਾਓ। ਸੋ ਮੋਦੀ ਖਾਨੇ ਦਾ ਕੰਮ ਚੰਗਾ ਸਪੁਰਦ ਹੋ ਗਿਆ। ਖਾਣ ਵੱਲੋਂ ਸਰੋਪਾ ਮਿਲਿਆ, ਕੁਝ ਅਲੂਫਾ ਅਰਥਾਤ ਰਸਤਾਂ ਮੁਕੱਰਰ ਹੋਈਆਂ ਤੇ ਕੁਝ ਤਲਬ। ਕੰਮ ਮੋਦੀ ਦਾ ਬਹੁਤ ਅੱਛਾ ਨਿਭਣ ਲੱਗਾ। ਸੱਚੇ ਤੇ ਸੁੱਚੇ ਹੱਥਾਂ ਵਿੱਚ ਕੁਛ ਹੁੰਦਾ ਸੋ ਸੋਹਣਾ ਹੁੰਦਾ ਹੈ। ਨਵਾਬ ਦਾ ਨੁਕਸਾਨ ਰੱਤੀ ਨਾ ਹੋਵੇ ਤੇ ਹਰੇਕ ਨੂੰ ਚੀਜ਼ ਪੂਰੀ ਤੇ ਚੰਗੀ ਮਿਲੇ। ਸਾਰੇ ਨੌਕਰ ਚਾਕਰ ਅਫਸਰ ਜਿਨ੍ਹਾਂ ਨੂੰ ਸਰਕਾਰੋਂ ਸਮਾਨ ਮਿਲਦੇ ਸਨ, ਬੜੇ ਪ੍ਰਸੰਨ ਹੋਣ ਲੱਗੇ ਤੇ ਇਸ ਪ੍ਰਸੰਨਤਾਈ ਦੀਆਂ ਖਬਰਾਂ ਨਵਾਬ ਪਾਸ ਵੀ ਅੱਪੜ ਗਈਆਂ ਕਿ ਨਵਾਂ ਮੋਦੀ ਕੋਈ ਸੱਚ ਪੁੱਤਰ ਹੈ, ਪੂਰਾ ਜੋਖਦਾ ਹੈ, ਕਿਸੇ ਨੂੰ ਕਸਰ ਨਹੀਂ ਲਾਉਂਦਾ, ਹਰੇਕ ਨਾਲ ਇੱਕੋ ਜਿਹਾ ਵਰਤਦਾ ਹੈ ਤੇ ਸਰਕਾਰੀ ਮਾਲ ਵੀ ਕੋਈ ਪਹਿਮਾਨਗੀ ਨਹੀਂ ਕਰਦਾ, ਨਾ ਸਰਕਾਰ ਨਾਲ, ਨਾ ਪ੍ਰਜਾ ਨਾਲ ਤੇ ਨਾ ਹੀ ਅਹਿਲਕਾਰਾਂ ਨਾਲ। ਨਵਾਬ ਇਸ ਕਰਕੇ ਬਹੁਤ ਖੁਸ਼ ਹੋਇਆ ਤੇ ਪਿਆਰ ਕਰਨ ਲੱਗਾ ਤੇ ਆਪ ਦੀ ਆਖੀ ਕੋਈ ਗੱਲ ਹੋਵੇ ਸੋ ਮੰਨ ਲੈਂਦਾ। ਕਿਰਤ ਵਿੱਚ ਤਾਂ ਆਪ ਨੇ ਜਸ ਪਾਇਆ ਤੇ ਆਪਣਾ ਕੰਮ ਪੂਰਾ ਨਿਭਾਇਆ। ਦੂਜੇ ਪਾਸੇ ਆਪਣੇ ਰੱਬੀ ਰੰਗ ਨੂੰ ਤਾਂ ਰਤਾ ਵੀ ਨਹੀਂ ਵਿਸਰੇ। ਉਹ ਸੁਭਾਅ, ਉਹ ਸ਼ੌਂਕ, ਉਹ ਵਰਤਾਓ। ਪਹਿਰੀ ਰਾਤ ਕਹਿੰਦੇ ਉੱਠ ਕੇ ਬੰਨ ਨੂੰ ਚਲੇ ਜਾਣਾ। ਇੱਕ ਵੇਈਂ ਛੋਟੀ ਨਦੀ ਇੱਥੇ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਦੋਂ ਉਹਨਾਂ ਦੇ ਜੀਜਾ ਜੀ ਜੈ ਰਾਮ ਜੀ ਆਪਣੇ ਕੋਲ ਬੁਲਾ ਲੈਂਦੇ ਨੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਘਰੋਂ ਤੁਰ ਕੇ ਗੁਰੂ ਜੀ ਸੁਲਤਾਨਪੁਰ ਅੱਪੜੇ। ਬੇਬੇ ਨਾਨਕੀ ਮਿਲ ਕੇ ਬੜੀ ਪ੍ਰਸੰਨ ਹੋਈ। ਜੈ ਰਾਮ ਨੇ ਬੜਾ ਆਦਰ ਸਤਿਕਾਰ ਕੀਤਾ। ਦੋ ਚਾਰ ਦਿਨ ਮਗਰੋਂ ਜੈ ਰਾਮ ਨਵਾਬ ਦੀ ਆਗਿਆ ਲੈ ਕੇ ਜਗਤ ਦੇ ਮਾਲਕ ਨੂੰ ਨਵਾਬ ਦੀ ਨੌਕਰੀ ਲਈ ਲੈ ਗਿਆ। ਨਵਾਬ ਨੇ ਬਹੁਤ ਗੱਲਾਂ ਬਾਤਾਂ ਕੀਤੀਆਂ ਤੇ ਆਖਿਆ, ਇਹ ਬਹੁ ਦਿਆਨਤਦਾਰ ਪੁਰਖ ਜਾਪਦਾ ਹੈ, ਭਲਾ ਹੈ, ਵਿੱਦਿਆ ਵਾਲਾ ਹੈ, ਮੇਰਾ ਕੰਮ ਚੰਗਾ ਕਰੇਗਾ, ਇਸ ਨੂੰ ਮੋਦੀ ਖਾਨੇ ਤੇ ਲਾਓ। ਸੋ ਮੋਦੀ ਖਾਨੇ ਦਾ ਕੰਮ ਚੰਗਾ ਸਪੁਰਦ ਹੋ ਗਿਆ। ਖਾਣ ਵੱਲੋਂ ਸਰੋਪਾ ਮਿਲਿਆ, ਕੁਝ ਅਲੂਫਾ ਅਰਥਾਤ ਰਸਤਾਂ ਮੁਕੱਰਰ ਹੋਈਆਂ ਤੇ ਕੁਝ ਤਲਬ। ਕੰਮ ਮੋਦੀ ਦਾ ਬਹੁਤ ਅੱਛਾ ਨਿਭਣ ਲੱਗਾ। ਸੱਚੇ ਤੇ ਸੁੱਚੇ ਹੱਥਾਂ ਵਿੱਚ ਕੁਛ ਹੁੰਦਾ ਸੋ ਸੋਹਣਾ ਹੁੰਦਾ ਹੈ। ਨਵਾਬ ਦਾ ਨੁਕਸਾਨ ਰੱਤੀ ਨਾ ਹੋਵੇ ਤੇ ਹਰੇਕ ਨੂੰ ਚੀਜ਼ ਪੂਰੀ ਤੇ ਚੰਗੀ ਮਿਲੇ। ਸਾਰੇ ਨੌਕਰ ਚਾਕਰ ਅਫਸਰ ਜਿਨ੍ਹਾਂ ਨੂੰ ਸਰਕਾਰੋਂ ਸਮਾਨ ਮਿਲਦੇ ਸਨ, ਬੜੇ ਪ੍ਰਸੰਨ ਹੋਣ ਲੱਗੇ ਤੇ ਇਸ ਪ੍ਰਸੰਨਤਾਈ ਦੀਆਂ ਖਬਰਾਂ ਨਵਾਬ ਪਾਸ ਵੀ ਅੱਪੜ ਗਈਆਂ ਕਿ ਨਵਾਂ ਮੋਦੀ ਕੋਈ ਸੱਚ ਪੁੱਤਰ ਹੈ, ਪੂਰਾ ਜੋਖਦਾ ਹੈ, ਕਿਸੇ ਨੂੰ ਕਸਰ ਨਹੀਂ ਲਾਉਂਦਾ, ਹਰੇਕ ਨਾਲ ਇੱਕੋ ਜਿਹਾ ਵਰਤਦਾ ਹੈ ਤੇ ਸਰਕਾਰੀ ਮਾਲ ਵੀ ਕੋਈ ਪਹਿਮਾਨਗੀ ਨਹੀਂ ਕਰਦਾ, ਨਾ ਸਰਕਾਰ ਨਾਲ, ਨਾ ਪ੍ਰਜਾ ਨਾਲ ਤੇ ਨਾ ਹੀ ਅਹਿਲਕਾਰਾਂ ਨਾਲ। ਨਵਾਬ ਇਸ ਕਰਕੇ ਬਹੁਤ ਖੁਸ਼ ਹੋਇਆ ਤੇ ਪਿਆਰ ਕਰਨ ਲੱਗਾ ਤੇ ਆਪ ਦੀ ਆਖੀ ਕੋਈ ਗੱਲ ਹੋਵੇ ਸੋ ਮੰਨ ਲੈਂਦਾ। ਕਿਰਤ ਵਿੱਚ ਤਾਂ ਆਪ ਨੇ ਜਸ ਪਾਇਆ ਤੇ ਆਪਣਾ ਕੰਮ ਪੂਰਾ ਨਿਭਾਇਆ। ਦੂਜੇ ਪਾਸੇ ਆਪਣੇ ਰੱਬੀ ਰੰਗ ਨੂੰ ਤਾਂ ਰਤਾ ਵੀ ਨਹੀਂ ਵਿਸਰੇ। ਉਹ ਸੁਭਾਅ, ਉਹ ਸ਼ੌਂਕ, ਉਹ ਵਰਤਾਓ। ਪਹਿਰੀ ਰਾਤ ਕਹਿੰਦੇ ਉੱਠ ਕੇ ਬੰਨ ਨੂੰ ਚਲੇ ਜਾਣਾ। ਇੱਕ ਵੇਈਂ ਛੋਟੀ ਨਦੀ ਇੱਥੇ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਦੋਂ ਉਹਨਾਂ ਦੇ ਜੀਜਾ ਜੀ ਜੈ ਰਾਮ ਜੀ ਆਪਣੇ ਕੋਲ ਬੁਲਾ ਲੈਂਦੇ ਨੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਘਰੋਂ ਤੁਰ ਕੇ ਗੁਰੂ ਜੀ ਸੁਲਤਾਨਪੁਰ ਅੱਪੜੇ। ਬੇਬੇ ਨਾਨਕੀ ਮਿਲ ਕੇ ਬੜੀ ਪ੍ਰਸੰਨ ਹੋਈ। ਜੈ ਰਾਮ ਨੇ ਬੜਾ ਆਦਰ ਸਤਿਕਾਰ ਕੀਤਾ। ਦੋ ਚਾਰ ਦਿਨ ਮਗਰੋਂ ਜੈ ਰਾਮ ਨਵਾਬ ਦੀ ਆਗਿਆ ਲੈ ਕੇ ਜਗਤ ਦੇ ਮਾਲਕ ਨੂੰ ਨਵਾਬ ਦੀ ਨੌਕਰੀ ਲਈ ਲੈ ਗਿਆ। ਨਵਾਬ ਨੇ ਬਹੁਤ ਗੱਲਾਂ ਬਾਤਾਂ ਕੀਤੀਆਂ ਤੇ ਆਖਿਆ, ਇਹ ਬਹੁ ਦਿਆਨਤਦਾਰ ਪੁਰਖ ਜਾਪਦਾ ਹੈ, ਭਲਾ ਹੈ, ਵਿੱਦਿਆ ਵਾਲਾ ਹੈ, ਮੇਰਾ ਕੰਮ ਚੰਗਾ ਕਰੇਗਾ, ਇਸ ਨੂੰ ਮੋਦੀ ਖਾਨੇ ਤੇ ਲਾਓ। ਸੋ ਮੋਦੀ ਖਾਨੇ ਦਾ ਕੰਮ ਚੰਗਾ ਸਪੁਰਦ ਹੋ ਗਿਆ। ਖਾਣ ਵੱਲੋਂ ਸਰੋਪਾ ਮਿਲਿਆ, ਕੁਝ ਅਲੂਫਾ ਅਰਥਾਤ ਰਸਤਾਂ ਮੁਕੱਰਰ ਹੋਈਆਂ ਤੇ ਕੁਝ ਤਲਬ। ਕੰਮ ਮੋਦੀ ਦਾ ਬਹੁਤ ਅੱਛਾ ਨਿਭਣ ਲੱਗਾ। ਸੱਚੇ ਤੇ ਸੁੱਚੇ ਹੱਥਾਂ ਵਿੱਚ ਕੁਛ ਹੁੰਦਾ ਸੋ ਸੋਹਣਾ ਹੁੰਦਾ ਹੈ। ਨਵਾਬ ਦਾ ਨੁਕਸਾਨ ਰੱਤੀ ਨਾ ਹੋਵੇ ਤੇ ਹਰੇਕ ਨੂੰ ਚੀਜ਼ ਪੂਰੀ ਤੇ ਚੰਗੀ ਮਿਲੇ। ਸਾਰੇ ਨੌਕਰ ਚਾਕਰ ਅਫਸਰ ਜਿਨ੍ਹਾਂ ਨੂੰ ਸਰਕਾਰੋਂ ਸਮਾਨ ਮਿਲਦੇ ਸਨ, ਬੜੇ ਪ੍ਰਸੰਨ ਹੋਣ ਲੱਗੇ ਤੇ ਇਸ ਪ੍ਰਸੰਨਤਾਈ ਦੀਆਂ ਖਬਰਾਂ ਨਵਾਬ ਪਾਸ ਵੀ ਅੱਪੜ ਗਈਆਂ ਕਿ ਨਵਾਂ ਮੋਦੀ ਕੋਈ ਸੱਚ ਪੁੱਤਰ ਹੈ, ਪੂਰਾ ਜੋਗਤਾ ਹੈ, ਕਿਸੇ ਨੂੰ ਕਸਰ ਨਹੀਂ ਲਾਉਂਦਾ, ਹਰੇਕ ਨਾਲ ਇੱਕੋ ਜਿਹਾ ਵਰਤਦਾ ਹੈ ਤੇ ਸਰਕਾਰੀ ਮਾਲ ਵੀ ਕੋਈ ਪਹਿਮਾਨਗੀ ਨਹੀਂ ਕਰਦਾ, ਨਾ ਸਰਕਾਰ ਨਾਲ, ਨਾ ਪ੍ਰਜਾ ਨਾਲ ਤੇ ਨਾ ਹੀ ਅਹਿਲਕਾਰਾਂ ਨਾਲ। ਨਵਾਬ ਇਸ ਕਰਕੇ ਬਹੁਤ ਖੁਸ਼ ਹੋਇਆ ਤੇ ਪਿਆਰ ਕਰਨ ਲੱਗਾ ਤੇ ਆਪ ਦੀ ਆਖੀ ਕੋਈ ਗੱਲ ਹੋਵੇ ਸੋ ਮੰਨ ਲੈਂਦਾ। ਕਿਰਤ ਵਿੱਚ ਤਾਂ ਆਪ ਨੇ ਜਸ ਪਾਇਆ ਤੇ ਆਪਣਾ ਕੰਮ ਪੂਰਾ ਨਿਭਾਇਆ। ਦੂਜੇ ਪਾਸੇ ਆਪਣੇ ਰੱਬੀ ਰੰਗ ਨੂੰ ਤਾਂ ਰਤਾ ਵੀ ਨਹੀਂ ਵਿਸਰੇ। ਉਹ ਸੁਭਾਅ, ਉਹ ਸ਼ੌਂਕ, ਉਹ ਵਰਤਾਓ। ਪਹਿਰੀ ਰਾਤ ਕਹਿੰਦੇ ਉੱਠ ਕੇ ਬੰਨ ਨੂੰ ਚਲੇ ਜਾਣਾ। ਇੱਕ ਵੇਈਂ ਛੋਟੀ ਨਦੀ ਇੱਥੇ।